ਮਿਤੀ 13 ਜਨਵਰੀ 2025 ਨੂੰ 112 ਤੇ ਕਾਲ ਰੀਸੀਵ ਹੋਈ ਜਿੱਥੇ ਪ੍ਰਵਿੰਦਰ ਸਿੰਘ ਨਾਮ ਦੇ ਵਿਅਕਤੀ ਨੇ ਦੱਸਿਆ ਕਿ ਉਹ ਡੈਡੀ ਬ੍ਰੈਡ ਕੰਪਨੀ ਵਿੱਚ ਕੰਮ ਕਰਦਾ ਹੈ ਤੇ ਬ੍ਰੈਡ ਦੀ ਸਪਲਾਈ ਦੇ ਕੇ ਆ ਰਿਹਾ ਸੀ ਉਸੇ ਦੌਰਾਨ 에어ਪੋਰਟ ਰੋਡ ਦੇ ਲਾਗੇ ਉਹਨੂੰ ਦੋ ਵਿਅਕਤੀ ਜਿਹੜੇ ਮੋਟਰਸਾਈਕਲ ਸਵਾਰ ਦੋ ਵਿਅਕਤੀ ਸੀ ਉਹਨਾਂ ਨੇ ਪਿਸਟਲ ਦਿਖਾਤੀ ਤੇ ਉਹਦੇ ਤੋਂ ਜਿਹੜੇ ਉਹਦੇ 1,20,000 ਰੁਪਏ ਤੇ ਕੁਝ ਹੋਰ ਕੀਮਤੀ ਸਮਾਨ ਸਮੇਤ ਉਸਦਾ ਮੋਬਾਈਲ ਖੋ ਕੇ ਲੈ ਗਏ ਹਨ ਇਸ ਪ੍ਰਾਂਤ ਮੁਕੱਦਮਾ ਨੰਬਰ 11/25 ਅੰਡਰ ਸੈਕਸ਼ਨ 304 3 ਕਲॉज 5 ਬੀ ਐਨ ਐਸ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਥਾਣਾ ਬਲੌਂਗੀ ਵਿਖੇ ਦਰਜਿਸਟ ਕੀਤਾ ਗਿਆ ਸੀ ਦੌਰਾਨੇ ਤਫਤੀਸ਼ ਐਸ ਐਚ ਓ ਬਲੌਂਗੀ ਤੇ ਉਹਨਾਂ ਦੀ ਟੀਮ ਵੱਲੋਂ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਤੇ ਜਿਹੜਾ ਮਦਈ ਮੁਕੱਦਮਾ ਸੀ ਉਸਤੇ ਜਿਹੜਾ ਜਦੋਂ ਦੌਰਾਨੇ ਤਫਤੀਸ਼ ਸੀਸੀਟੀਵੀ ਫੁਟੇਜ ਵਗੈਰਾ ਐਨਲਾਈਜ਼ ਕੀਤੀ ਗਈ ਤੇ ਇਹਦੀ ਦੁਬਾਰਾ ਕੁਐਸਚਨਿੰਗ ਕੀਤੀ ਗਈ ਤਾਂ ਇਹ ਗੱਲ ਸਾਹਮਣੇ ਆਈ ਕਿ ਮੁਦਈ ਨੇ ਝੂਠੀ ਇਤਲਾਹ ਪੁਲਿਸ ਨੂੰ ਝੂਠੀ ਕਹਾ ਦੇ ਕੇ ਗੁੰਮਰਾਹ ਕੀਤਾ ਸੀ ਅਜਿਹੀ ਕੋਈ ਵਾਰਦਾਤ ਉਸ ਦੇ ਰਣ ਨਹੀਂ ਹੋਈ ਸੀ ਤੇ ਉਸਨੇ ਡਿਗਾਇਨਲ ਪੁਲਿਸ ਦੇ ਦੌਰਾਨ ਇਹ ਕਬੂਲ ਵੀ ਕਰ ਲਿਆ ਕਿ ਉਸਨੇ ਝੂਠੀ ਇਤਲਾਹ ਦਿੱਤੀ ਸੀ ਜਿਸ ਉਪਰੰਤ ਮੁਕੱਦਮੇ ਵਿੱਚ ਜੁਰਮ 316 4 318 4 217 ਬੀ ਐਨ ਐਸ ਦਾ ਵਾਅਦਾ ਕਰਕੇ ਤੇ ਜਿਹੜਾ ਮੁਦਈ ਸੀ ਪ੍ਰਵਿੰਦਰ ਸਿੰਘ ਜਿਹੜਾ ਪਿੱਛੇ ਹੁੰਦਾ ਥਾਣਾ ਲੱਡੋਵਾਲ ਜਿਹੜਾ ਲੁਧਿਆਣੇ ਦਾ ਰਹਿਣ ਵਾਲਾ ਇਹਨੂੰ ਨਾਮਿਨੇਟ ਕਰਕੇ ਇਹਨੂੰ ਅਰੈਸਟ ਕਰਦੇ ਆਂ ਜੀ